ਹਾਜ਼ਰ ਹੋਈ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਕਹਾਣੀ ਸ਼ੁਰੂ। ਤਾਂ ਦੋਸਤੋ, ਸਵੇਰ ਦੀ ਧੁੱਪ ਹੌਲੀ-ਹੌਲੀ ਫੈਲ ਰਹੀ ਸੀ। ਟ੍ਰੈਫਿਕ ਦਾ ਸ਼ੋਰ, ਲੋਕਾਂ ਦੀ ਭੀੜ-ਭੜੱਕਾ, ਨੇੜੇ ਹੀ ਪੁਲਿਸ ਚੈੱਕ ਪੋਸਟ 'ਤੇ ਚਾਹ ਦੀਆਂ ਚੁਸਕੀਆਂ, ਇਹ ਸਭ ਰੋਜ਼ਾਨਾ ਵਾਂਗ ਹੀ ਸੀ। ਪਰ ਉਸ ਭੀੜ ਵਿੱਚ ਇੱਕ ਗੱਲ ਅਸਧਾਰਨ ਸੀ। ਇੱਕ ਲਗਭਗ 75 ਸਾਲਾਂ ਦਾ ਬਜ਼ੁਰਗ, ਮਿੱਟੀ ਨਾਲ ਲਿਬੜੀ ਸਫੇਦ ਧੋਤੀ ਤੇ ਪੁਰਾਣਾ ਫਟਿਆ ਹੋਇਆ ਕੁੜਤਾ ਪਹਿਨਿਆ ਹੋਇਆ, ਫੁੱਟਪਾਥ ਦੇ ਇੱਕ ਕੋਨੇ ਵਿੱਚ ਲੇਟਿਆ ਹੋਇਆ ਸੀ। ਸਿਰ ਕੋਲ ਇੱਕ ਛੋਟਾ ਜਿਹਾ ਥੈਲਾ, ਜਿਸ ਵਿੱਚ ਸਿਰਫ਼ ਇੱਕ ਫ਼ੋਨ, ਕੁਝ ਕਾਗਜ਼ ਅਤੇ ਇੱਕ ਪਾਣੀ ਦੀ ਬੋਤਲ ਸੀ। ਉਸਦੇ ਚਿਹਰੇ 'ਤੇ ਝੁਰੜੀਆਂ ਸਨ, ਪਰ ਅੱਖਾਂ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਲੋਕ ਉਸਨੂੰ ਦੇਖ ਕੇ ਨੱਕ ਚੜ੍ਹਾਉਂਦੇ, ਕੁਝ ਹੱਸਦੇ, "ਇਹ ਫਿਰ ਕਿੱਥੋਂ ਆ ਗਿਆ? ਲੱਗਦਾ ਹੈ ਪਾਗਲ ਹੋ ਗਿਆ ਹੈ।" ਕਿਸੇ ਨੇ ਨਹੀਂ ਸੋਚਿਆ ਕਿ ਹੋ ਸਕਦਾ ਹੈ ਉਸਦੇ ਪਿੱਛੇ ਵੀ ਕੋਈ ਕਹਾਣੀ ਹੋਵੇ। ਉਦੋਂ ਹੀ ਇੱਕ ਨੌਜਵਾਨ ਕਾਂਸਟੇਬਲ, ਸ਼ਾਇਦ 24-25 ਸਾਲ ਦਾ, ਤੇਜ਼ੀ ਨਾਲ ਚੈੱਕ ਪੋਸਟ ਤੋਂ ਬਾਹਰ ਨਿਕਲਿਆ। ਹੱਥ ਵਿੱਚ ਡੰਡਾ, ਸਿਰ 'ਤੇ ਥੋੜ੍ਹੀ ਟੇਢੀ ਟੋਪੀ ਤੇ ਚਾਲ ਵਿੱਚ ਹੰਕਾਰ। ਉਹ ਬਜ਼ੁਰਗ ਕੋਲ ਆਇਆ ਤੇ ਚੀਕਿਆ, "ਓਏ ਉੱਠ! ਕੀ ਇਹ ਸੌਣ ਦੀ ਥਾਂ ਹੈ? ਚੱਲ ਹਟ ਇੱਥੋਂ, ਭਿਖਾਰੀ ਕਿਤੇ ਥਾਂ ਦਾ!" ਬਜ਼ੁਰਗ ਨੇ ਅੱਖਾਂ ਖੋਲ੍ਹੀਆਂ, ਉੱਠਣ ਦੀ ਕੋਸ਼ਿਸ਼ ਕੀਤੀ, ਪਰ ਡਿੱਗ ਪਿਆ। ਕਾਂਸਟੇਬਲ ਨੇ ਬਿਨਾਂ ਸੋਚੇ ਡੰਡਾ ਹੌਲੇ ਜਿਹੇ ਉਸਦੀ ਕਮਰ 'ਤੇ ਮਾਰਿਆ, "ਸੁਣਿਆ ਨਹੀਂ? ਨਿਕਲ ਇੱਥੋਂ!" ਫੁੱਟਪਾਥ 'ਤੇ ਬੈਠੇ ਇੱਕ-ਦੋ ਲੋਕ ਰੁਕ ਗਏ। ਕਿਸੇ ਨੇ ਮੋਬਾਈਲ ਕੱਢ ਲਿਆ। ਬਜ਼ੁਰਗ ਨੇ ਕੁਝ ਨਹੀਂ ਕਿਹਾ, ਨਾ ਗੁੱਸਾ, ਨਾ ਸ਼ਿਕਾਇਤ। ਬੱਸ ਹੌਲੇ ਜਿਹੇ ਆਪਣਾ ਥੈਲਾ ਖੋਲ੍ਹਿਆ ਤੇ ਉਸ ਵਿੱਚੋਂ ਇੱਕ ਪੁਰਾਣਾ ਬਟਨ ਵਾਲਾ ਫ਼ੋਨ ਕੱਢਿਆ। ਕਾਂਸਟੇਬਲ ਹੱਸ ਪਿਆ, "ਹੁਣ ਫ਼ੋਨ ਕਰਕੇ ਕਿਸ ਨੂੰ ਬੁਲਾਏਂਗਾ? ਕਲੈਕਟਰ ਨੂੰ?" ਬਜ਼ੁਰਗ ਨੇ ਕੁਝ ਨਹੀਂ ਕਿਹਾ, ਬੱਸ ਇੱਕ ਨੰਬਰ ਡਾਇਲ ਕੀਤਾ ਤੇ ਬੋਲਿਆ, "ਮੈਂ ਲੋਕੇਸ਼ਨ ਭੇਜ ਰਿਹਾ ਹਾਂ, ਆ ਜਾਓ।" ਫ਼ੋਨ ਰੱਖਦਿਆਂ ਹੀ ਉਹ ਫਿਰ ਚੁੱਪਚਾਪ ਬੈਠ ਗਏ। 5-7 ਮਿੰਟ, ਤੇ ਫਿਰ ਤਿੰਨ ਪੁਲਿਸ ਜੀਪਾਂ ਧੂੜ ਉਡਾਉਂਦੀਆਂ ਚੈੱਕ ਪੋਸਟ ਦੇ ਕੋਲ ਆ ਕੇ ਰੁਕੀਆਂ। ਉਹਨਾਂ ਵਿੱਚੋਂ ਕੁਝ ਸੀਨੀਅਰ ਇੰਸਪੈਕਟਰ, ਇੱਕ ਐਸਪੀ ਰੈਂਕ ਦਾ ਅਫ਼ਸਰ ਤੇ ਦੋ ਹੋਰ ਅਧਿਕਾਰੀ ਉਤਰੇ। ਲੋਕਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਉਹਨਾਂ ਵਿੱਚੋਂ ਇੱਕ ਅਧਿਕਾਰੀ ਨੇ ਕਾਂਸਟੇਬਲ ਨੂੰ ਘੂਰਿਆ ਤੇ ਗੁੱਸੇ ਨਾਲ ਚੀਕਿਆ, "ਕੀ ਤੂੰ ਜਾਣਦਾ ਹੈ ਕਿਸ ਨੂੰ ਮਾਰਿਆ ਹੈ ਤੂੰ?" ਕਾਂਸਟੇਬਲ ਘਬਰਾ ਗਿਆ, "ਸਾਹਬ, ਇਹ ਤਾਂ ਭਿਖਾਰੀ ਲੱਗ ਰਿਹਾ ਸੀ।" ਉਦੋਂ ਹੀ ਐਸਪੀ ਅੱਗੇ ਵਧਿਆ ਤੇ ਬਜ਼ੁਰਗ ਦੇ ਸਾਹਮਣੇ ਝੁਕ ਕੇ ਸਲਾਮ ਕੀਤਾ, "ਸਰ, ਸਾਨੂੰ ਮਾਫ਼ ਕਰ ਦਿਓ। ਸਾਨੂੰ ਅੰਦਾਜ਼ਾ ਨਹੀਂ ਸੀ ਕਿ ਤੁਸੀਂ ਇਸ ਰੂਪ ਵਿੱਚ ਨਿਰੀਖਣ 'ਤੇ ਆਓਗੇ।" ਭੀੜ ਸੁੰਨ ਰਹਿ ਗਈ। ਕਾਂਸਟੇਬਲ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਐਸਪੀ ਨੇ ਲੋਕਾਂ ਵੱਲ ਮੁੜ ਕੇ ਕਿਹਾ, "ਇਹ ਕੋਈ ਆਮ ਆਦਮੀ ਨਹੀਂ ਹੈ। ਇਹ ਹਨ ਸੇਵਾ ਮੁਕਤ ਡੀਜੀਪੀ ਸੂਰਿਆ ਪ੍ਰਤਾਪ ਵਰਮਾ, ਪਦਮ ਸ਼੍ਰੀ ਨਾਲ ਸਨਮਾਨਿਤ ਅਧਿਕਾਰੀ। ਇਹਨਾਂ ਨੇ ਇਸ ਰਾਜ ਵਿੱਚ ਕਾਨੂੰਨ ਲਈ ਆਪਣੀ ਪੂਰੀ ਜ਼ਿੰਦਗੀ ਦਿੱਤੀ ਹੈ। ਅੱਜ ਇਹ ਅਚਾਨਕ ਇੱਥੇ ਸਟਾਫ਼ ਦਾ ਵਿਵਹਾਰ ਜਾਂਚਣ ਲਈ ਆਏ ਸਨ।"
ਅਤੇ ਤੁਸੀਂ ਇਹਨਾਂ ਨੂੰ ਡੰਡਾ ਮਾਰਿਆ?" ਭੀੜ ਵਿੱਚ ਖੜ੍ਹੇ ਲੋਕ ਮੋਬਾਈਲ ਬੰਦ ਕਰਨ ਲੱਗੇ। ਹੱਸੀ ਗਾਇਬ ਹੋ ਚੁੱਕੀ ਸੀ। ਕੁਝ ਨੇ ਨਜ਼ਰਾਂ ਝੁਕਾ ਲਈਆਂ। ਸੂਰਿਆ ਪ੍ਰਕਾਸ਼ ਵਰਮਾ ਨੇ ਉਦੋਂ ਪਹਿਲੀ ਵਾਰ ਕਾਂਸਟੇਬਲ ਵੱਲ ਦੇਖਿਆ। ਨਾ ਕ੍ਰੋਧ ਸੀ, ਨਾ ਸ਼ਿਕਾਇਤ, ਬੱਸ ਸ਼ਬਦਾਂ ਵਿੱਚ ਠਹਿਰਾਅ ਸੀ। "ਬੇਟਾ, ਵਰਦੀ ਪਹਿਨਣਾ ਮਾਣ ਦੀ ਗੱਲ ਹੈ, ਪਰ ਜੇ ਉਸ ਵਿੱਚ ਹੰਕਾਰ ਆ ਜਾਵੇ, ਤਾਂ ਇਹ ਵਰਦੀ ਸੇਵਾ ਨਹੀਂ, ਸ਼ਕਤੀ ਪ੍ਰਦਰਸ਼ਨ ਬਣ ਜਾਂਦੀ ਹੈ। ਤੇ ਜਦੋਂ ਤਾਕਤ ਸੇਵਾ ਦੀ ਥਾਂ ਹੰਕਾਰ ਵਿੱਚ ਬਦਲਦੀ ਹੈ, ਤਦ ਇੱਕ ਸੱਚਾ ਪੁਲਿਸ ਵਾਲਾ ਮਰ ਜਾਂਦਾ ਹੈ।" ਕਾਂਸਟੇਬਲ ਦੀਆਂ ਅੱਖਾਂ ਨਮ ਹੋ ਗਈਆਂ। ਭੀੜ ਵਿੱਚ ਸੁੰਨ ਸੀ। ਜਦੋਂ ਸੀਨੀਅਰ ਅਫ਼ਸਰਾਂ ਨੇ ਬਜ਼ੁਰਗ ਨੂੰ ਚਾਹ ਤੇ ਪਾਣੀ ਲਈ ਅੰਦਰ ਲੈ ਜਾਣਾ ਚਾਹਿਆ, ਤਦ ਸੂਰਿਆ ਪ੍ਰਕਾਸ਼ ਵਰਮਾ ਨੇ ਸਿਰ ਹਿਲਾ ਕੇ ਮਨ੍ਹਾ ਕਰ ਦਿੱਤਾ। "ਮੈਂ ਠੀਕ ਹਾਂ। ਇੱਥੇ ਹੀ ਬੈਠਾਂਗਾ, ਜਿੱਥੇ ਮੇਰੀ ਪਛਾਣ ਨੂੰ ਠੁਕਰਾਇਆ ਗਿਆ ਸੀ।" ਭੀੜ ਹੁਣ ਸ਼ਾਂਤ ਸੀ। ਸਾਰੀਆਂ ਅੱਖਾਂ ਸਿਰਫ਼ ਉਹਨਾਂ ਨੂੰ ਦੇਖ ਰਹੀਆਂ ਸਨ। ਦਿਲ ਸੁਣਨ ਲਈ ਤਿਆਰ ਸੀ। ਕੋਲ ਖੜ੍ਹਾ ਉਹ ਕਾਂਸਟੇਬਲ, ਜਿਸ ਦਾ ਨਾਮ ਰਵੀ ਸੀ, ਹੁਣ ਜ਼ਮੀਨ ਵੱਲ ਦੇਖ ਰਿਹਾ ਸੀ। ਉਸ ਦੇ ਚਿਹਰੇ ਤੋਂ ਹੰਕਾਰ ਉਤਰ ਚੁੱਕਾ ਸੀ। ਐੱਸ.ਪੀ. ਹੌਲੇ ਜਿਹੇ ਉਸ ਦੇ ਕੋਲ ਆਇਆ। "ਬੇਟਾ, ਜਾਣਦਾ ਹਾਂ ਤੂੰ ਨਵਾਂ ਹੈਂ, ਪਰ ਪੁਲਿਸ ਦੀ ਨੌਕਰੀ ਸਿਰਫ਼ ਕਾਨੂੰਨ ਲਾਗੂ ਕਰਨ ਦੀ ਨਹੀਂ ਹੁੰਦੀ। ਇਹ ਇੱਕ ਸੇਵਾ ਹੈ, ਤੇ ਸੇਵਾ ਵਿੱਚ ਸਭ ਤੋਂ ਜ਼ਰੂਰੀ ਹੁੰਦਾ ਹੈ ਇਨਸਾਨ ਨੂੰ ਪਛਾਣਨਾ, ਕੱਪੜਿਆਂ ਤੋਂ ਨਹੀਂ, ਕਿਰਦਾਰ ਤੋਂ।" ਰਵੀ ਕੁਝ ਨਹੀਂ ਕਹਿ ਸਕਿਆ। ਉਸ ਦੇ ਬੁੱਲ੍ਹ ਕੰਬ ਰਹੇ ਸਨ। ਉੱਧਰ ਸੂਰਿਆ ਪ੍ਰਕਾਸ਼ ਵਰਮਾ ਹੁਣ ਫੁੱਟਪਾਥ ਦੇ ਕੋਨੇ ਵਿੱਚ ਬੈਠੇ ਹੋਏ ਉਸ ਦ੍ਰਿਸ਼ ਨੂੰ ਦੇਖ ਰਹੇ ਸਨ, ਜਿਵੇਂ ਸਮੇਂ ਨੇ ਉਹਨਾਂ ਨੂੰ ਉੱਥੇ ਹੀ ਲਿਆ ਖੜ੍ਹਾ ਕੀਤਾ ਹੋਵੇ, ਜਿੱਥੋਂ ਉਹਨਾਂ ਨੇ ਕਦੇ ਸ਼ੁਰੂਆਤ ਕੀਤੀ ਸੀ। 30 ਸਾਲ ਪਹਿਲਾਂ, ਉਸੇ ਸ਼ਹਿਰ ਵਿੱਚ ਉਹ ਇੱਕ ਜਵਾਨ, ਇਮਾਨਦਾਰ ਸਬ-ਇੰਸਪੈਕਟਰ ਸਨ। ਉਹ ਹਰ ਰਾਤ ਸਿਵਲ ਡਰੈਸ ਵਿੱਚ ਸ਼ਹਿਰ ਦੇ ਅਲੱਗ-ਅਲੱਗ ਇਲਾਕਿਆਂ ਵਿੱਚ ਜਾਂਦੇ, ਲੋਕਾਂ ਨੂੰ ਮਿਲਦੇ, ਜਾਣਨ ਦੀ ਕੋਸ਼ਿਸ਼ ਕਰਦੇ ਕਿ ਪੁਲਿਸ ਦੀ ਛਵੀ ਆਮ ਲੋਕਾਂ ਦੀਆਂ ਨਜ਼ਰਾਂ ਵਿੱਚ ਕੀ ਹੈ। ਉਹਨਾਂ ਦਿਨਾਂ ਵਿੱਚ ਇੱਕ ਦਰੋਗ਼ਾ ਸੀ, ਤੇਜਸਵੀ ਠਾਕੁਰ, ਜਿਸ ਦੀ ਛਵੀ ਬਦਨਾਮ ਸੀ। ਪਰ ਇੱਕ ਰਾਤ ਸੂਰਿਆ ਪ੍ਰਕਾਸ਼ ਨੇ ਉਸ ਨੂੰ ਇੱਕ ਭਿਖਾਰੀ ਨੂੰ ਰੋਟੀ ਦਿੰਦਿਆਂ ਦੇਖਿਆ। ਉਹ ਪਲ ਉਹਨਾਂ ਨੂੰ ਹਮੇਸ਼ਾ ਯਾਦ ਰਿਹਾ। ਕਿਉਂਕਿ ਉਹਨਾਂ ਨੇ ਜਾਣਿਆ, ਚੰਗਾ-ਬੁਰਾ, ਉੱਚਾ-ਨੀਵਾਂ, ਇਹ ਸਭ ਸਾਡੇ ਵਿਵਹਾਰ 'ਤੇ ਨਹੀਂ, ਸਾਡੇ ਹਾਲਾਤ 'ਤੇ ਤੈਅ ਹੁੰਦਾ ਹੈ। ਤੇ ਹਾਲਾਤ ਬਦਲ ਸਕਦੇ ਹਨ, ਜੇ ਨੀਅਤ ਸਾਫ਼ ਹੋਵੇ। ਅੱਜ ਉਹੀ ਵਿਚਾਰ ਫਿਰ ਸਾਹਮਣੇ ਸੀ। ਰਵੀ ਵਰਗੇ ਨਵੇਂ ਅਫ਼ਸਰਾਂ ਨੂੰ ਜੇ ਕੋਈ ਸਬਕ ਦੇਣਾ ਸੀ, ਤਾਂ ਇਹ। ਚੈੱਕ ਪੋਸਟ ਦੇ ਕੋਲ ਇੱਕ ਚਾਹ ਵਾਲੇ ਨੇ ਝਿਜਕਦੇ ਹੋਏ ਬਜ਼ੁਰਗ ਤੋਂ ਪੁੱਛਿਆ, "ਬਾਬੂ ਜੀ, ਮਾਫ਼ ਕਰਿਓ, ਸਾਨੂੰ ਨਹੀਂ ਪਤਾ ਸੀ ਕਿ ਤੁਸੀਂ ਕੌਣ ਹੋ। ਤੁਸੀਂ ਤਾਂ ਬਹੁਤ ਵੱਡੇ ਆਦਮੀ ਹੋ।" ਸੂਰਿਆ ਪ੍ਰਕਾਸ਼ ਮੁਸਕਰਾਏ, "ਬੇਟਾ, ਵੱਡਾ ਉਹੀ ਹੁੰਦਾ ਹੈ ਜੋ ਦੂਜਿਆਂ ਨੂੰ ਛੋਟਾ ਨਹੀਂ ਸਮਝਦਾ। ਇਨਸਾਨ ਦੀ ਸਭ ਤੋਂ ਵੱਡੀ ਪਛਾਣ ਉਸ ਦਾ ਇਨਸਾਫ਼ ਹੁੰਦਾ ਹੈ, ਨਾ ਕਿ ਉਸ ਦਾ ਰੁਤਬਾ।" ਭੀੜ ਦੀਆਂ ਅੱਖਾਂ ਨਮ ਸਨ। ਉਸ ਕਾਂਸਟੇਬਲ ਰਵੀ ਦੀਆਂ ਅੱਖਾਂ ਵਿੱਚ ਹੁਣ ਪਛਤਾਵੇ ਦੇ ਹੰਝੂ ਸਾਫ਼ ਝਲਕ ਰਹੇ ਸਨ। ਫਿਰ ਬਜ਼ੁਰਗ ਉਸ ਵੱਲ ਵਧੇ। ਉਹਨਾਂ ਦੀ ਚਾਲ ਹੌਲੀ ਸੀ, ਪਰ ਨਜ਼ਰਾਂ ਤੇਜ਼।
"ਬੇਟਾ," ਉਹਨਾਂ ਨੇ ਕਿਹਾ, "ਅੱਜ ਤੇਰੇ ਤੋਂ ਗਲਤੀ ਹੋਈ, ਪਰ ਤੇਰੇ ਵਿੱਚ ਉਹ ਅੱਗ ਹੈ ਜੋ ਕਿਸੇ ਨੂੰ ਸੁਧਾਰ ਸਕਦੀ ਹੈ। ਇੱਕ ਸਲਾਹ ਦਿਆਂ? ਹਰ ਉਸ ਆਦਮੀ ਨੂੰ ਮਾਣ ਦੇ ਜੋ ਖੜ੍ਹਾ ਨਹੀਂ ਹੋ ਸਕਦਾ। ਕੀ ਪਤਾ ਕੱਲ੍ਹ ਉਹੀ ਤੈਨੂੰ ਸੰਭਾਲਣ ਆ ਜਾਵੇ।" ਰਵੀ ਨੇ ਤੁਰੰਤ ਝੁਕ ਕੇ ਉਹਨਾਂ ਦੇ ਪੈਰ ਛੂਹੇ। "ਸਰ, ਮੈਨੂੰ ਮਾਫ਼ ਕਰ ਦਿਓ। ਮੈਂ ਬਦਲ ਜਾਵਾਂਗਾ, ਵਾਅਦਾ ਹੈ।" ਬਜ਼ੁਰਗ ਨੇ ਉਸਦਾ ਮੋਢਾ ਥਪਥਪਾਇਆ ਅਤੇ ਫਿਰ ਹੌਲੀ-ਹੌਲੀ ਉੱਥੇ ਖੜ੍ਹੀ ਭੀੜ ਤਾੜੀਆਂ ਵਜਾਉਣ ਲੱਗੀ। ਕੁਝ ਬੱਚੇ ਵੀ ਅੱਗੇ ਆਏ। ਇੱਕ ਛੋਟੇ ਬੱਚੇ ਨੇ ਕਿਹਾ, "ਮੰਮੀ, ਇਹ ਅਸਲੀ ਹੀਰੋ ਨੇ।" ਉਸਦੀ ਮਾਂ ਨੇ ਮੁਸਕਰਾ ਕੇ ਕਿਹਾ, "ਹਾਂ ਬੇਟਾ, ਅਸਲੀ ਹੀਰੋ ਉਹੀ ਹੁੰਦਾ ਹੈ ਜੋ ਬਿਨਾਂ ਕਿਸੇ ਸ਼ੋਰ ਦੇ ਸੱਚ ਦਿਖਾ ਦੇਵੇ।" ਅਗਲੀ ਸਵੇਰ ਦੀ ਸ਼ੁਰੂਆਤ ਸ਼ਾਂਤ ਸੀ, ਪਰ ਪੂਰੇ ਸ਼ਹਿਰ ਵਿੱਚ ਇੱਕ ਖ਼ਬਰ ਤੂਫ਼ਾਨ ਵਾਂਗ ਫੈਲ ਚੁੱਕੀ ਸੀ। ਇੱਕ ਬਜ਼ੁਰਗ ਭਿਖਾਰੀ ਨਿਕਲਿਆ ਰਿਟਾਇਰਡ ਡੀਜੀਪੀ ਸੂਰਿਆ ਪ੍ਰਕਾਸ਼ ਵਰਮਾ, ਪਦਮ ਸ਼੍ਰੀ ਸਨਮਾਨਿਤ ਅਧਿਕਾਰੀ। ਜਿਸ ਵਿੱਚ ਇੱਕ ਨੌਜਵਾਨ ਕਾਂਸਟੇਬਲ ਇੱਕ ਬੁੱਢੇ ਆਦਮੀ ਨੂੰ ਡੰਡੇ ਨਾਲ ਉਠਾ ਰਿਹਾ ਸੀ। ਕੁਝ ਦੇਰ ਬਾਅਦ ਉਹੀ ਆਦਮੀ ਪੁਲਿਸ ਜੀਪਾਂ ਨਾਲ ਘਿਰਿਆ ਹੁੰਦਾ ਹੈ। ਸੂਰਿਆ ਪ੍ਰਕਾਸ਼ ਵਰਮਾ ਹੁਣ ਵੀ ਉਸੇ ਆਮ ਲਹਿਜੇ ਵਿੱਚ ਸਨ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਉਹ ਥਾਣੇ ਪਹੁੰਚੇ, ਉਸੇ ਚੈੱਕ ਪੋਸਟ ਵਾਲੇ ਸਟੇਸ਼ਨ ਵਿੱਚ। ਐਸਪੀ ਤੇ ਬਾਕੀ ਅਧਿਕਾਰੀ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ। ਜਿਵੇਂ ਹੀ ਉਹ ਅੰਦਰ ਦਾਖ਼ਲ ਹੋਏ, ਪੂਰਾ ਸਟਾਫ਼ ਖੜ੍ਹਾ ਹੋ ਗਿਆ। ਐਸਪੀ ਨੇ ਝੁਕ ਕੇ ਕਿਹਾ, "ਸਰ, ਤੁਹਾਡੇ ਵਰਗੇ ਅਫ਼ਸਰ ਪੁਲਿਸ ਸੇਵਾ ਦੀ ਆਤਮਾ ਹਨ। ਜੋ ਤੁਸੀਂ ਕੀਤਾ, ਉਸ ਨਾਲ ਪੂਰਾ ਸਿਸਟਮ ਸ਼ੀਸ਼ਾ ਦੇਖ ਪਾਇਆ।" ਸੂਰਿਆ ਪ੍ਰਕਾਸ਼ ਨੇ ਕਿਹਾ, "ਜੇ ਸਿਰਫ਼ ਇੱਕ ਕਾਂਸਟੇਬਲ ਨੂੰ ਸਸਪੈਂਡ ਕਰ ਦੇਣ ਨਾਲ ਸਿਸਟਮ ਸੁਧਰ ਜਾਵੇ, ਤਾਂ ਮੈਂ ਕਹਾਂ ਕਰ ਦਿਓ। ਪਰ ਜੇ ਸਜ਼ਾ ਨਾਲੋਂ ਜ਼ਿਆਦਾ ਜ਼ਰੂਰਤ ਸਮਝਦਾਰੀ ਦੀ ਹੈ, ਤਾਂ ਬਦਲਾਅ ਜ਼ਮੀਨੀ ਪੱਧਰ ਤੋਂ ਲਿਆਓ।" ਫਿਰ ਉਹਨਾਂ ਦੀ ਨਜ਼ਰ ਰਵੀ 'ਤੇ ਪਈ, ਉਹੀ ਕਾਂਸਟੇਬਲ ਜਿਸਦੀ ਡਿਊਟੀ ਸੀ ਪਿਛਲੇ ਦਿਨ। ਰਵੀ ਹੁਣ ਵੀ ਸ਼ਰਮਿੰਦਾ ਜਿਹਾ ਖੜ੍ਹਾ ਸੀ, ਅੱਖਾਂ ਵਿੱਚ ਪਛਤਾਵਾ ਸਾਫ਼ ਦਿਖ ਰਿਹਾ ਸੀ। ਸੂਰਿਆ ਪ੍ਰਕਾਸ਼ ਨੇ ਉਸਨੂੰ ਕਿਹਾ, "ਝਿੜਕ ਤੋਂ ਨਹੀਂ, ਦਿਸ਼ਾ ਤੋਂ ਸੁਧਾਰ ਹੁੰਦਾ ਹੈ। ਤੂੰ ਹੁਣ ਨਵਾਂ ਹੈਂ, ਪਰ ਤੇਰੇ ਵਿੱਚ ਸਿੱਖਣ ਦੀ ਭੁੱਖ ਹੈ, ਤੇ ਇਹੀ ਸਭ ਤੋਂ ਵੱਡੀ ਉਮੀਦ ਹੈ ਇਸ ਵਿਭਾਗ ਲਈ।" ਰਵੀ ਨੇ ਅੱਖਾਂ ਵਿੱਚ ਹੰਝੂ ਲਏ ਹੋਏ ਕਿਹਾ, "ਸਰ, ਤੁਹਾਡੇ ਵਰਗੇ ਅਧਿਕਾਰੀ ਤੋਂ ਝਿੜਕ ਮਿਲਦੀ ਹੈ ਤਾਂ ਸਹਿ ਲੈਂਦਾ, ਪਰ ਤੁਸੀਂ ਜੋ ਭਰੋਸਾ ਦਿੱਤਾ, ਉਸ ਨਾਲ ਖ਼ੁਦ ਨੂੰ ਮਾਫ਼ ਕਰਨਾ ਹੋਰ ਮੁਸ਼ਕਲ ਹੋ ਗਿਆ ਹੈ।" ਪੂਰਾ ਥਾਣਾ ਹੁਣ ਭਾਵੁਕ ਹੋ ਉੱਠਿਆ ਸੀ। ਰਵੀ ਨੂੰ ਸਸਪੈਂਡ ਨਹੀਂ ਕੀਤਾ ਗਿਆ ਸੀ, ਉਸ ਨੂੰ ਸੁਧਾਰ ਵਾਸਤੇ ਥੋੜ੍ਹਾ ਟਾਈਮ ਦਿੱਤਾ ਗਿਆ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।